ਦੁਨੀਆ ਦੇ ਨਕਸ਼ੇ ਨੂੰ ਦੇਖੋ ਅਤੇ ਤੁਸੀਂ ਇੱਕ ਨਮੂਨਾ ਵੇਖੋਗੇ। ਕੁਝ ਦੇਸ਼ ਅਮੀਰ, ਸਥਿਰ ਅਤੇ ਉੱਚੀ ਆਵਾਜ਼ ਵਿੱਚ ਹਨ। ਕਈ ਹੋਰ ਸਖ਼ਤ ਮਿਹਨਤ ਕਰਦੇ ਹਨ, ਫਿਰ ਵੀ ਸੰਘਰਸ਼ ਵਿੱਚ ਫਸ ਜਾਂਦੇ ਹਨ। ਇਹ ਦੁਰਘਟਨਾ ਨਾਲ ਨਹੀਂ ਹੁੰਦਾ। ਸ਼ਕਤੀ ਅਕਸਰ ਚੁੱਪਚਾਪ ਸਾਡੇ ਪੈਰਾਂ ਹੇਠਲੇ ਰਸਤੇ ਨੂੰ ਆਕਾਰ ਦਿੰਦੀ ਹੈ। ਇਤਿਹਾਸ ਨੇ ਉਂਗਲਾਂ ਦੇ ਨਿਸ਼ਾਨ ਛੱਡੇ ਹਨ। ਬ੍ਰਿਟਿਸ਼ ਈਸਟ india ਕੰਪਨੀ ਨੇ ਭਾਰਤੀ ਵਪਾਰ ਨੂੰ ਨਵਾਂ ਰੂਪ ਦਿੱਤਾ ਤੇ ਸਦੀਆਂ ਤੱਕ ਦੌਲਤ ਨੂੰ ਖ਼ਤਮ ਕਰ ਦਿੱਤਾ। ਮੱਧ ਅਫ਼ਰੀਕਾ ਵਿੱਚ ਕਾਂਗੋ ਮੁਕਤ ਰਾਜ ਵਰਗੇ ਬੇਰਹਿਮ ਸ਼ਾਸਨ ਅਧੀਨ ਰਬੜ ਅਤੇ ਹਾਥੀ ਦੰਦ ਦਾ ਖੂਨ ਵਹਿ ਰਿਹਾ ਸੀ। ਇਹਨਾਂ ਪ੍ਰਵਾਹਾਂ ਨੇ ਬਹੁਤ ਦੂਰ ਮਹਿਲਾਂ ਦਾ ਨਿਰਮਾਣ ਕੀਤਾ, ਜਦੋਂ ਕਿ ਸਥਾਨਕ ਭਾਈਚਾਰਿਆਂ ਨੇ ਭਵਿੱਖ ਦੇ ਨਹੀਂ ਨਹੀਂ ਰਹਿੰਦੇ ਸਨ। ਸ਼ੀਤ ਯੁੱਧ ਵਿੱਚ ਮਹਾਂਸ਼ਕਤੀਆਂ ਨੇ ਛੋਟੇ ਦੇਸ਼ਾਂ ਨੂੰ ਦਬਾ ਦਿੱਤਾ। ਈਰਾਨ ਵਿੱਚ ਉੱਨੀ ਪੰਜਾਹ ਤਿੰਨ ਨੇ ਵਿਦੇਸ਼ੀ ਫਿੰਗਰਪ੍ਰਿੰਟਸ ਨਾਲ ਇੱਕ ਤਖ਼ਤਾ-ਪਲਟ ਦੇਖਿਆ। ਚਿਲੀ ਵਿੱਚ ਉੱਨੀ ਸੱਤਰ ਤਿੰਨ ਨੇ ਇੱਕ ਹੋਰ ਮੋੜ ਲਿਆ। ਉੱਨੀ ਸੱਤਰ ਨੌਂ ਵਿੱਚ ਅਫ਼ਗਾਨਿਸਤਾਨ ਉੱਤੇ ਸੋਵੀਅਤ ਹਮਲੇ ਨੇ ਕਈ ਦਿਸ਼ਾਵਾਂ ਤੋਂ ਪ੍ਰਭਾਵ ਯਾਤਰਾ ਦਿਖਾਈ। ਬਿਜਲੀ ਤਿੰਨ ਸ਼ਾਂਤ ਸੜਕਾਂ ਵਿੱਚੋਂ ਲੰਘਦੀ ਹੈ। ਪੈਸਾ ਕਰਜ਼ਿਆਂ, ਸਹਾਇਤਾ ਅਤੇ ਤਾਰਾਂ ਨਾਲ ਨਜਿੱਠਣ ਦੁਆਰਾ ਨਿਯਮ ਨਿਰਧਾਰਤ ਕਰਦਾ ਹੈ। ਮੀਡੀਆ ਉਸ ਚੀਜ਼ ਨੂੰ ਆਕਾਰ ਦਿੰਦਾ ਹੈ ਜੋ ਸਾਨੂੰ ਆਮ, ਜ਼ਰੂਰੀ ਜਾਂ ਖ਼ਤਰਨਾਕ ਲੱਗਦਾ ਹੈ। ਬਾਜ਼ਾਰ ਕੀਮਤਾਂ ਨੂੰ ਬਦਲਦੇ ਹਨ ਜੋ ਇਹ ਫੈਸਲਾ ਕਰਦੇ ਹਨ ਕਿ ਪਰਿਵਾਰ ਚੰਗੀ ਤਰ੍ਹਾਂ ਖਾਂਦੇ ਹਨ ਜਾਂ ਭੁੱਖੇ ਰਹਿੰਦੇ ਹਨ। ਇੱਕ ਵੀਡੀਓ ਵਾਇਰਲ ਹੋ ਜਾਂਦਾ ਹੈ, ਇਹ ਦਾਅਵਾ ਕਰਦਾ ਹੈ ਕਿ ਇੱਕ ਵਿਰੋਧ ਹਿੰਸਕ ਸੀ, ਪਰ ਕਲਿੱਪ ਕੱਟ ਦਿੱਤੀ ਗਈ ਹੈ। ਦੋ ਮਿੰਟ ਪਹਿਲਾਂ ਭੀੜ ਸ਼ਾਂਤ ਸੀ ਅਤੇ ਗਾ ਰਹੀ ਸੀ। ਜਦੋਂ ਝੂਠ ਤੇਜ਼ੀ ਨਾਲ ਚੱਲਦਾ ਹੈ, ਤਾਂ ਤੱਥ ਜੁੱਤੀ ਪਾਉਣ ਤੋਂ ਪਹਿਲਾਂ ਗੁੱਸਾ ਆ ਜਾਂਦਾ ਹੈ। ਉੱਨੀ ਸੌ ਅੱਸੀ ਅਤੇ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਢਾਂਚਾਗਤ ਵਿਵਸਥਾ ਪ੍ਰੋਗਰਾਮਾਂ ਨੇ ਬਹੁਤ ਸਾਰੀਆਂ ਅਰਥਵਿਵਸਥਾਵਾਂ ਨੂੰ ਨਵਾਂ ਰੂਪ ਦਿੱਤਾ। ਕੁਝ ਨਿਯਮਾਂ ਨੇ ਵਪਾਰ ਨੂੰ ਖੋਲ੍ਹਿਆ, ਪਰ ਜਨਤਕ ਸੇਵਾਵਾਂ ਅਤੇ ਨੌਕਰੀਆਂ ਵਿੱਚ ਵੀ ਕਟੌਤੀ ਕੀਤੀ। ਪਾਬੰਦੀਆਂ, ਵਸਤੂਆਂ ਦੇ ਉਤਰਾਅ-ਚੜ੍ਹਾਅ ਅਤੇ ਕਰਜ਼ੇ ਦੀ ਕਦਾਈ ਅਜੇ ਵੀ ਰਸੋਈਆਂ ਅਤੇ ਕਲਾਸਰੂਮਾਂ ਉੱਤੇ ਦਬਾਅ ਪਾਉ ਹਮੇਸ਼ਾ ਇੱਕ ਸਿਰਲੇਖ ਨਹੀਂ ਹੁੰਦਾ, ਕਈ ਵਾਰ ਦਿਨਾਂ ਵਾਰ ਬਿੱਲ ਹੁੰਦਾ ਹੈ। ਜਦੋਂ ਕੋਈ ਕਹਾਣੀ ਤੁਹਾਨੂੰ ਗੁੱਸੇ ਵਿੱਚ ਲਿਆਉਂਦੀ ਹੈ, ਤਾਂ ਹੌਲੀ ਕਰੋ, ਸਰੋਤ ਅਤੇ ਮਿਤੀ ਦੀ ਜਾਂਚ ਕਰੋ, ਫਿਰ ਦੋ ਹੋਰ ਸੁਤੰਤਰ ਸਰੋਤਾਂ ਦੀ ਜਾਂਚ ਕਰੋ। ਦੇਖੋ ਕਿ ਜੇ ਤੁਸੀਂ ਇਸ ਉੱਤੇ ਵਿਸ਼ਵਾਸ ਕਰਦੇ ਹੋ ਤਾਂ ਕਿਸ ਨੂੰ ਫ਼ਾਇਦਾ ਹੁੰਦਾ ਹੈ। ਰਾਏ ਤੋਂ ਰਿਪੋਰਟਿੰਗ ਨੂੰ ਵੱਖ ਕਰੋ ਅਤੇ ਨੋਟਸ ਨੂੰ ਇੱਕ ਸਾਵਧਾਨ ਜਾਸੂਸ ਵਾਂਗ ਰੱਖੋ। ਤੁਸੀਂ ਇੱਕ ਨਾਟਕੀ ਤਸਵੀਰ ਦੇਖਦੇ ਹੋ। ਉਲਟ ਚਿੱਤਰ ਖੋਜ ਦਰਸਾਉਂਦੀ ਹੈ ਕਿ ਇਹ ਇੱਕ ਹੋਰ ਸਾਲ ਦੀ ਹੈ। ਜ਼ਮੀਨ ਉੱਤੇ ਸਥਾਨਕ ਪੱਤਰਕਾਰ ਇੱਕ ਛੋਟੀ, ਸ਼ਾਂਤੀਪੂਰਨ ਘਟਨਾ ਦਾ ਵਰਣਨ ਕਰਦੇ ਹਨ। ਸੱਚ ਉਦੋਂ ਪ੍ਰਗਟ ਹੁੰਦਾ ਹੈ ਜਦੋਂ ਕੋਣ ਚੌੜੇ ਹੁੰਦੇ ਹਨ ਅਤੇ ਸਮਾਂ ਰੇਖਾਵਾਂ ਮੇਲ ਖਾਂਦੀਆਂ ਹਨ ਅਤੇ ਸਮਾਂ ਰੇਖਾਵਾਂ ਮੇਲ ਖਾਂਦੀਆਂ ਹਨ।
ਸ਼ਕਤੀ ਆਪਣੀਆਂ ਖੇਡਾਂ ਖੇਡਦੀ ਰਹੇਗੀ, ਪਰ ਤੁਹਾਡਾ ਧਿਆਨ ਇੱਕ ਕੰਪਾਸ ਹੈ ਜੋ ਕੋਈ ਵੀ ਚੋਰੀ ਨਹੀਂ ਕਰ ਸਕਦਾ। ਸਧਾਰਨ ਪ੍ਰਸ਼ਨ ਪੁੱਛੋ, ਅਸਲ ਲੋਕਾਂ ਦੀ ਦੇਖਭਾਲ ਕਰੋ ਅਤੇ ਤੱਥਾਂ ਨੂੰ ਸਾਹ ਲੈਣ ਦਿਓ। ਜੇ ਇਸ ਨਾਲ ਤੁਹਾਨੂੰ ਇੱਕ ਆਦਤ ਨਾਲ ਥੋੜ੍ਹਾ ਸਪੱਸ਼ਟ ਵੇਖਣ, ਪਸੰਦ ਕਰਨ, ਸਾਂਝਾ ਕਰਨ ਅਤੇ ਟਿੱਪਣੀ ਕਰਨ ਵਿੱਚ ਮਦਦ ਮਿਲਦੀ ਹੈ, ਤਾਂ ਤੁਸੀਂ ਇਸ ਹਫ਼ਤੇ ਕੋਸ਼ਿਸ਼ ਕਰੋਗੇ।